ਇਹ ਤਸਵੀਰਾਂ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਨਾ ਤਾਂ ਸ਼ਾਰਟ ਸਰਕਟ ਦੇ ਨਾਲ ਅੱਗ ਲੱਗਣ ਦੀਆਂ ਨੇ ਅਤੇ ਨਾ ਹੀ ਕਿਸੇ ਵੱਲੋਂ ਕੋਈ ਸ਼ਰਾਰਤ ਕੀਤੀ ਗਈ ਹੈ। ਇਸ ਪਰਿਵਾਰ ਨੂੰ ਇਹ ਗੱਲ ਦਾ ਖਾਮਿਆਜ਼ਾ ਭੁਗਤਣਾ ਪੈ ਰਿਹਾ ਹੈ ਕਿ ਉਹਨਾਂ ਦੇ ਪਰਿਵਾਰ ਦੇ ਲੜਕੇ ਨੇ ਮਨਮਰਜ਼ੀ ਦਾ ਪ੍ਰੇਮ ਵਿਆਹ ਕੀਤਾ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ ਹੈ। ਇਸ ਗੱਲ ਤੋਂ ਖਫਾ ਹੋਏ ਕੁੜੀ ਦੇ ਭਰਾਵਾਂ ਨੇ ਮੁੰਡੇ ਦੇ ਪੂਰੇ ਘਰ ਨੂੰ ਜਲਨਸ਼ੀਲ ਤਰਲ ਪਦਾਰਥ ਪਾ ਕੇ ਅੱਗ ਲਗਾ ਦਿੱਤੀ ਅਤੇ ਜਿਸ ਦੌਰਾਨ ਘਰ ਦਾ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਮਾਮਲਾ ਫਿਰੋਜ਼ਪੁਰ ਦੇ ਪਿੰਡ ਨੀਵਾਂ ਪੀਰਾਂ ਵਾਲਾ ਦਾ ਹੈ, ਜਿੱਥੇ ਪ੍ਰੇਮ ਸੰਗ ਚੱਲਦਿਆਂ ਇੱਕ ਮੁੰਡੇ ਵੱਲੋਂ ਕੁੜੀ ਨੂੰ ਘਰੋਂ ਭਜਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਕੁੜੀ ਦੇ ਭਰਾਵਾਂ ਨੇ ਮੁੰਡੇ ਦੇ ਪੂਰੇ ਘਰ ਨੂੰ ਅੱਗ ਲਗਾ ਕੇ ਸਾੜ ਦਿੱਤਾ ਹੈ। ਇਹ ਮਾਮਲਾ ਇੱਥੇ ਹੀ ਖਤਮ ਨਹੀਂ ਹੋ ਜਾਂਦਾ। ਉੱਥੇ ਹੀ ਇਸ ਘਟਨਾ ਤੋਂ ਬਾਅਦ ਕੁੜੀ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਕਿਹਾ ਹੈ ਕਿ ਉਸਨੇ ਆਪਣੀ ਮਨਮਰਜ਼ੀ ਦੇ ਨਾਲ ਵਿਆਹ ਕਰਵਾਇਆ ਹੈ, ਜਿਸ ਵਿੱਚ ਲੜਕੇ ਦੇ ਪਰਿਵਾਰ ਦਾ ਕੋਈ ਦੋਸ਼ ਨਹੀਂ ਹੈ ਅਤੇ ਉਸ ਦੇ ਪਰਿਵਾਰ ਵਾਲਿਆਂ ਨੇ ਉਸ ਦੇ ਸਹੁਰਾ ਪਰਿਵਾਰ ਦੀ ਕੁੱਟਮਾਰ ਕੀਤੀ ਹੈ ਅਤੇ ਘਰ ਨੂੰ ਅੱਗ ਵੀ ਲਗਾਈ ਹੈ। ਇਸ ਦੇ ਲਈ ਉਸ ਦੇ ਭਰਾਵਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੇ ਪਾਸੇ ਜਦੋਂ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਜਾਣਕਾਰੀ ਦਿੰਦਿਆਂ ਐਸਐਚਓ ਜਸਵੰਤ ਸਿੰਘ ਨੇ ਕਿਹਾ ਹੈ ਕਿ ਲੜਕੇ ਪਰਿਵਾਰ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ।
ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾ ਲਈ ਹੈ ਅਤੇ ਕੱਲ੍ਹ ਰਾਤ ਮੇਰੇ ਘਰਦਿਆਂ ਨੇ ਮੇਰੇ ਸਹੁਰੇ ਘਰ ਜਾ ਕੇ ਸਾਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਘਰ ਵਿੱਚ ਅੱਗ ਲਗਾ ਦਿੱਤੀ। ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਿਲੀ ਮੈਂਬਰ, ਮੇਰਾ ਵੱਡਾ ਭਰਾ ਅਜੇ, ਕਾਲੂ ਅਤੇ ਮੇਰੀ ਮੰਮਾ ਅਤੇ ਰਾਹੁਲ ਭੰਡਾਰੀ ਇਸ ਦੇ ਜ਼ਿੰਮੇਵਾਰ ਹੋਣਗੇ। ਮੈਨੂੰ ਇਨਸਾਫ ਦਿਓ।
ਬਿੱਟੂ ਸਰ।
ਬਿੱਟੂ, ਕਿੱਥੇ ਰਹਿੰਦੇ ਤੁਸੀਂ?
ਇਹ ਨਿਊ ਪੀਰਾਂ ਵਾਲਾ ਪਿੰਡ।
ਹਾਂਜੀ, ਜਿਹੜੀ ਅੱਗ ਲਗਾਈ ਕਿਹਨਾਂ ਵੱਲੋਂ ਲਗਾਈ ਤੇ ਕੀ ਕਾਰਨ ਹੋਇਆ ਅੱਗ ਲਗਾਉਣ
ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀ ਹੈ ਕਨਾਲ ਕਲੋਨੀ ਦੀ, ਉਹਦਾ ਨਾਂ ਮਧੂ।
ਦਾ? ਹੂੰ।
ਉਹਨਾਂ ਨੇ ਇੱਥੋਂ ਸਾਡੇ ਤੋਂ ਚੋਰੀ ਭੱਜ ਕੇ ਤੇ love marriage ਕਰਾ ਲਈ।
ਲੜਕੀ ਨੇ?
ਲੜਕੀ ਨੇ ਮੇਰੇ ਬੇਟੇ ਨਾਲ। ਹੁਣ ਮੈਂ ਵੀ ਘਰੇ ਨਹੀਂ ਹੈਗਾ, ਮੈਂ ਤਾਂ ਡਰਾਈਵਰ ਬੰਦਾ ਜੀ। ਮੈਂ ਤਾਂ ਅੱਜ ਰਾਤ ਹੀ ਆਇਆ, ਮਤਲਬ ਕਿ ਗੱਡੀ ਲੈ ਕੇ ਬਾਹਰੋਂ, ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾ ਹਾਲ ਕੀਤਾ ਪਿਆ। ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇੱਥੋਂ ਡਰ ਦੇ ਮਾਰੇ ਭੱਜ ਗਿਆ। ਤੇ ਹਾਂਜੀ ਹਾਂਜੀ, ਪਰੇਸ਼ਾਨ ਕਰਦੇ ਸੀ।
ਉਹ ਤੰਗ ਪਰੇਸ਼ਾਨ ਕਰਦੇ ਸੀਗੇ?
ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ ਹੈ। ਨਗਦੀ ਪੈਸੇ, ਸੋਨਾ 2 ਤੋਲੇ ਔਰ ਇੱਥੋਂ ਸਿਲੰਡਰ ਤੱਕ ਲੈ ਗਏ, ਇਨਵੇਟਰ ਤੱਕ ਚੱਕ ਕੇ। ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ ਹਾਂ ਹਾਂਜੀ, ਆਹ ਦਰਵਾਜ਼ੇ ਟੁੱਟੇ ਹੋਏ ਨੇ, ਅੰਦਰ ਵੜ ਕੇ ਪੈਟਰੋਲ ਪਾ ਕੇ ਸਾੜੀ, ਇਹ ਪਿੰਡ ਵਾਲਿਆਂ ਦੇ ਬਿਆਨ ਨੇ।
ਆਪ ਮੈਂ ਘਰ ਨੂੰ ਅੱਗ ਲਾਤੀ ਇਹਨਾਂ ਨੇ? ਇਹ ਕਿਹਨਾਂ ਨੇ ਸਾੜੀ?
ਇਹ ਲੜਕੀ ਦੇ ਪਰਿਵਾਰ ਵੱਲੋਂ।
ਪਰਿਵਾਰ ਵਾਲਿਆਂ ਨੇ?
ਹਾਂਜੀ।
ਠੀਕ। ਤੇ ਹੋਰ ਕੀ ਕਿੰਨਾ ਕੁ ਨੁਕਸਾਨ ਕਰ ਗਏ ਨੇ, ਕਿੰਨੇ ਕੁ ਦਾ ਹੋ ਗਿਆ ਨੁਕਸਾਨ?
ਇਹ ਘੱਟੋ ਘੱਟ 4 ਲੱਖ ਤੋਂ ਉੱਪਰ ਦਾ ਨੁਕਸਾਨ ਹੈ।
ਜਿਹੜਾ ਅੱਗ ਲਾ ਕੇ ਸੜ ਗਏ ਨੇ ਸਾਰਾ ਕੁਛ?
ਹਾਂਜੀ, ਜਿਹੜਾ ਸਮਾਨ
ਕੀ ਕੁਛ ਕੀਤਾ ਗਿਆ ਇਹਦੇ ਵਿੱਚ ਉਹਨਾਂ ਵੱਲੋਂ?
ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ, ਜਿਹੜੇ ਕੋਲਾ ਬਣ ਚੁੱਕਾ ਆ, ਬੈੱਡ ਭਰਿਆ ਹੋਇਆ ਸੀਗਾ ਜਿਹੜਾ ਐਨ ਕੋਲਾ ਬਣਿਆ। ਉਧਰ ਪੇਟੀ ਪਈ ਹੈ, ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ। ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਝ। ਮੇਰੀ ਅਲਮਾਰੀ, ਮੇਰਾ ਸਭ ਕੁਝ ਹੀ ਐਨ ਜਿਵੇਂ ਕਿਧਰ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ ਜਿਹੜੀ ਸਾੜ ਕੇ ਸੁਆ। ਇਧਰ ਆ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ 'ਚ ਬੈੱਡ ਦੀ ਢੋਹ ਤੇ ਪਈ ਸੀ, ਇਹ ਬੇਅਦਬੀ, ਇਹਨੂੰ ਵੀ ਵਿੱਚੇ ਸਾੜਿਆ ਉਹਨਾਂ ਬੰਦਿਆਂ ਨੇ। ਹਾਂਜੀ।
ਠੀਕ, ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ। ਕਿੰਨੇ ਕੁ ਬੰਦੇ ਆਏ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਮੈਨੂੰ ਤਾਂ ਪਿੰਡ ਵਾਲਿਆਂ ਤੋਂ, ਪਿੰਡ ਤੋਂ ਹੀ ਪਤਾ ਲੱਗਾ ਜੀ, ਮੈਂ ਤਾਂ ਘਰੇ ਹੈਗਾ ਨਹੀਂ ਸਾਂ।
ਕਿ ਅੱਗ ਲੱਗ ਗਈ ਤੇ ਤੁਹਾਡੇ ਘਰ?
ਹਾਂ, ਉਹਨਾਂ ਨੇ ਆ ਕੇ ਬੁਝਾਈ, ਉਹਨਾਂ ਨੇ ਫੁੱਲ ਕੋਸ਼ਿਸ਼ ਕੀਤੀ, ਫੁੱਲ ਜ਼ੋਰ ਲਾ ਕੇ ਥੋੜਾ ਬਹੁਤਾ ਸਮਾਨ ਬਾਹਰ ਸੁੱਟਿਆ। ਜੇ
ਬੰਦਿਆਂ ਦਾ ਵੀ ਪਤਾ ਲੱਗਿਆ ਕਿੰਨੇ ਕੁ ਬੰਦੇ ਆਏ ਸੀ?
ਬੰਦੇ ਉਹ ਘੱਟੋ ਘੱਟ 30 ਬੰਦੇ ਸੀਗੇ।
ਜਿਹੜੇ ਅੱਗ ਲਾ ਕੇ?
ਹਾਂਜੀ।
ਹੁਣ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਅਜੇ ਤੱਕ ਕੀਤੀ ਗਈ? ਅਜੇ ਤੱਕ ਆਈ ਪੁਲਿਸ ਕੋਈ?
ਪੁਲਿਸ ਆਈ ਸੀ ਸਰ, ਉਹ ਵੀਡੀਓ ਬਣਾ ਕੇ ਲੈ ਗਏ ਆ।
ਹਾਂ।
ਅੱਗੇ ਕੋਈ ਕਾਰਵਾਈ ਨਹੀਂ ਅਜੇ ਤੱਕ।
ਕੌਣ ਆਇਆ ਸੀ?
ਮੈਡਮ ਆਈ ਸੀ।
ਨੀਲਮ ਮੇਰਾ ਨਾਂ।
ਨੀਲਮ, ਇਹ ਜਿਹੜੇ ਤੁਹਾਡੇ ਘਰ ਨੂੰ ਅੱਗ ਲੱਗੀ, ਕੀ ਵਜ੍ਹਾ ਸੀ?
ਵਜ੍ਹਾ ਕਿ ਮੁੰਡੇ ਨੇ ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਕੋਰਟ ਮੈਰਿਜ ਹੋ ਚੁੱਕੀ ਉਹਨਾਂ ਦੀ।
ਕੁੜੀ ਕਿੱਥੋਂ ਦੀ ਸੀ?
ਕੁੜੀ ਕਲਾਨ ਕਲੋਨੀ ਦੀ ਕੁੜੀ ਏ।
ਅੱਛਾ।
ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਸੀ, ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ, ਸਾਨੂੰ ਕੁਛ ਨਹੀਂ ਦੱਸਿਆ ਪੁੱਛਿਆ। ਉੱਤੋਂ ਸਾਡੇ ਘਰੇ ਰਾਤੀ ਗਏ, ਦੋ ਜਣੇ ਗਏ, ਸਾਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ। ਰਾਤੀ ਆ ਕੇ ਇੱਥੋਂ ਕਬੂਤਰ ਤੇ ਕੁੱਕੜ ਉਹਦੇ ਚੱਕੇ ਵੀਰੇ ਦੇ, ਇਹ ਵੱਡਾ ਵੀਰ ਹੈ ਸਾਡਾ, ਜੇਠ ਮੇਰਾ, ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅੱਗ ਲਾ ਕੇ ਸਾਰੇ ਨੁਕਸਾਨ ਕੀਤਾ ਆ, ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਪਿੰਡ ਆਏ ਗੋਲੀ ਚਲਾਈ ਇਹਨਾਂ ਨੇ।
ਕਿੰਨੇ ਕੁ ਜਿਹੜੇ ਬੰਦੇ ਆਏ ਨੇ?
20-25 ਜਣੇ ਬੰਦੇ ਜ਼ਿਆਦੇ ਸੀ, ਆਦੂ ਵੀ ਜ਼ਿਆਦੇ ਸੀ। ਹਨੇਰਾ ਕੀਤਾ, ਲਾਈਟਾਂ ਕੱਟੀਆਂ ਇਹਨਾਂ ਨੇ, ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ।
ਜਿਹੜੇ ਅੱਗ ਅੱਗ ਲਾ ਕੇ ਹਾਂ ਹਾਂ
ਇਹਨਾਂ ਨੇ ਬਹੁਤ ਜ਼ਿਆਦਾ ਆਪਦੇ ਜਾਣੇ ਸਾਡੇ ਜੀ ਵੇਖੇ ਇਹਨਾਂ ਨੇ ਕਿ ਘਰੇ ਆ ਅਸੀਂ ਉਹਨਾਂ ਦਾ ਨੁਕਸਾਨ ਕਰੀਏ।
ਹੂੰ ਹੂੰ।
ਇਹਨਾਂ ਨੇ ਕੁਛ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਦਾ, ਸਿਲੰਡਰ ਤੱਕ, ਇਨਵਰਟਰ ਤੱਕ, ਏਸੀ ਤੱਕ, ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ।
ਸਾਰਾ ਘਰ ਦਾ ਸਮਾਨ ਤਬਾਹ ਕਰਤਾ।
ਹਾਂਜੀ, ਸਾਨੂੰ ਤਾਂ ਸਰਕਾਰ ਬਸ ਇਹ ਹੈ ਵੀ ਸਾਨੂੰ ਇਨਸਾਫ ਮਿਲੇ ਕਿਵੇਂ ਨਾ ਕਿਵੇਂ। ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ, ਫਿਰ ਬੇਟੀ ਆਦੀ ਨੂੰ ਫੜਦੇ, ਕਾਰਵਾਈ ਕਰਨੀ ਸੀ, ਸਾਡੇ ਨਾਲ ਕਰਦੇ, ਘਰੇ ਕਾਂ ਤੋਂ ਆਏ ਸਾਡੇ, ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ।
ਠੀਕ। ਤੁਹਾਡੇ ਘਰ ਨੂੰ ਅੱਗ ਲਾ ਗਏ।
ਹਾਂਜੀ, ਸਾਡੀ ਤੇ ਇਹ ਬੇਨਤੀ, ਸਾਡੇ ਨਾਲ ਇਨਸਾਫ ਕੀਤਾ ਜਾਵੇ।
ਇਹ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ love marriage ਕੀਤੀ 23/7 ਨੂੰ, 23 ਜੁਲਾਈ ਨੂੰ। ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ, ਉਹਨਾਂ ਨੇ ਇਹਨਾਂ ਦੇ ਘਰ ਆ ਕੇ, ਜਦੋਂ ਇਹ ਘਰੇ ਹੈ ਨਹੀਂ ਸੀ, ਇਹ ਪਾਸੇ ਆਸੇ ਸੀ, ਘਰੇ ਆ ਕੇ ਇਹਨਾਂ ਦੇ ਤੋੜ ਭੰਨ ਕੀਤੀ ਹੈ ਤੇ ਸਮਾਨ ਨੂੰ, ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤੋਂ ਦਾ ਸਮਾਨ ਸੀ, ਉਹਨੂੰ ਅੱਗ ਲਾ ਗਏ, ਜਿਹਦੇ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ। ਅਸੀਂ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 129 ਥਾਣਾ ਸਦਰ ਫਿਰੋਜ਼ਪੁਰ ਵਿੱਚ ਦਰਜ ਕੀਤਾ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਿੰਨੇ ਰੁਪਈਆ ਸਰ ਪਰਚਾ ਦਾ?
ਅਜੇ ਕੁਮਾਰ ਹੋਰੀ ਜਿਹੜੇ ਹੈਗੇ ਕੁੱਲ ਦੋਸ਼ੀ ਇਹਦੇ ਵਿੱਚ 6 ਬਾਈ ਨੇਮ ਦੋਸ਼ੀ ਨੇ ਜੀ। ਰਾਜਕੁਮਾਰ, ਰਾਹੁਲ, ਕਰਨ, ਰਜੇਸ਼, ਬਾਈ ਨੇਮ 6 ਬੰਦਿਆਂ ਤੇ।
ਜਲਦੀ ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਬਿਲਕੁਲ, ਛਾਪੇਮਾਰੀ ਜਾਰੀ ਹੈ, ਬਹੁਤ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਨਾ।